ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤੁਸੀਂ ਵੀ ਠੀਕ ਹੋਵੋਗੇ, ਅਸੀਂ ਵਧੀਆ ਜੀ। ਤੁਸੀਂ ਆਪਦਾ ਹਾਲ ਚਾਲ ਦੱਸੋ, ਕਿਵੇਂ ਹੋ ਸਾਰੇ ਜਾਣੇ? ਠੀਕ ਆ? ਅਸੀਂ ਵੀ ਵਧੀਆ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਥੇ ਵੀ ਹੋ ਤੁਸੀਂ ਰਾਜੀ ਖੁਸ਼ੀ ਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਾਡਾ ਚੈਨਲ ਹੈ ਜੀ Zindagi zindabad. ਇਸ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਕਮੈਂਟ ਵਾਲੇ ਵੀਰਾਂ ਦਾ, ਭੈਣਾਂ ਦਾ, ਮਾਤਾਵਾਂ ਦਾ, ਬਜ਼ੁਰਗਾਂ ਦਾ, ਛੋਟੇ ਛੋਟੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਬਹੁਤ ਵਧੀਆ ਕਮੈਂਟ ਆਉਂਦੇ ਆ। ਵੀਰੋ, ਤੁਹਾਡੇ ਸਿਰ 'ਤੇ ਹੀ ਅਸੀਂ। ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਅਸੀਂ ਇਹ ਕੋਈ ਵੀਡੀਓ, ਕਮੇਡੀ ਵੀਡੀਓ ਨਹੀਂ ਅਸੀਂ ਪਾਉਂਦੇ, ਨਾ ਅਸੀਂ ਕਿਸੇ ਪਰਿਵਾਰਕ ਮੈਂਬਰ ਨੂੰ ਕਿਸੇ ਦੀ ਕਿਸੇ ਵੀ ਕਿਸਮ ਦੀ ਠੇਸ ਪਹੁੰਚਾਈਏ। ਅਸੀਂ ਤਾਂ ਸਿਰਫ ਇੱਕ ਆਪਦੇ ਭੈਣਾਂ ਭਰਾਵਾਂ ਨਾਲ ਗੱਲਾਂ ਹੀ ਕਰ ਰਹੇ ਹਾਂ ਬਸ। ਇੱਦਾਂ ਦਾ ਇਹਦੇ ਵਿੱਚ ਕੁਛ ਨਹੀਂ ਗਾ ਵੀ ਜਾਂ ਅਸੀਂ ਉਹ ਜਾਣ ਕੇ ਬਣਾਉਂਦੇ, ਵੀਡੀਓ ਬਣਾਉਂਦੇ ਆ, ਤਮਾਸ਼ਾ ਕਰਦੇ, ਨਹੀਂ। ਜਿੱਦਾਂ ਦਾ ਸਾਡੇ ਭੈਣਾਂ ਭਰਾਵਾਂ ਦਾ ਸਹਿਯੋਗ ਸਾਨੂੰ ਮਿਲ ਰਿਹਾ ਤਾਂ ਸਾਨੂੰ ਉਦੋਂ ਵੀ ਜ਼ਿਆਦਾ ਖੁਸ਼ੀ ਹੁੰਦੀ ਹੈ। ਹੋਰ ਵੀ ਨਵੇਂ ਤੋਂ ਨਵਾਂ, ਕਈ ਵਾਰੀ ਕੋਈ ਗੱਲ ਐਸੀ ਵੀ ਨਿਕਲ ਜਾਂਦੀ ਹੈ ਮੂੰਹ ਚੋਂ ਵੀ ਜਿਹੜੀ ਕਿ ਉਹ ਪਾਰ ਹੋ ਜਾਂਦੀ ਹੈ ਖੁਸ਼ੀ ਦੇ। ਜਦੋਂ ਖੁਸ਼ੀ ਮੌਕੇ ਗੱਲ ਨਿਕਲੇ ਮੂੰਹ ਚੋਂ, ਉਹ ਪਾਰ ਹੀ ਹੁੰਦੀ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਤੁਹਾਨੂੰ। ਅਸੀਂ ਥੋੜ੍ਹਾ ਜਿਹਾ ਕੰਮ ਹੈ ਬਾਹਰ, ਉਹ ਅਸੀਂ ਕਰਕੇ ਤੇ ਫੇਰ ਤੁਹਾਡੇ ਨਾਲ ਮੂੰਹ ਹੁੰਦੇ ਹਾਂ। ਆ ਜਾਓ, ਕੰਮ ਕਰਕੇ ਆਈਏ ਆਪਾਂ। ਇੱਧਰਲਾ ਪਾਸਾ ਖਿੱਚੀ ਤੁਰੀ ਆ। ਉਹ ਬੱਚਿਆਂ ਵਾਲੀ, ਬੱਚਿਆਂ ਵਾਲੀ ਵੱਖਰੀ, ਬੱਚਿਆਂ ਵਾਲੀ, ਬੱਚਿਆਂ ਵਾਲੀ ਵੱਖਰੀ ਕਰ ਲਾ, ਦੂਜੇ ਵੱਖਰੇ ਰਹਿਣ ਦੇ। ਬੱਚਿਆਂ ਵਾਲੀ ਵੱਖਰੀ ਕਰ ਲਾ ਕੱਲਾ। ਦੂਜੀ ਟੰਗ ਤੇ ਤੇ ਬੱਚਿਆਂ ਵਾਲੀ ਲਾਹ ਲਾ ਕੱਲੀ। ਚੱਕ ਲਾ ਬੱਚੇ, ਬੱਚੇ ਤਾਂ ਚੱਕ ਨਾ ਤੂੰ ਕਿਤੋਂ, ਬਾਕੀ ਮੈਂ ਯਾਰ ਪਰਿਵਾਰ ਲੈ ਆਊਂ। ਅਰਮਾਨ ਚੱਕ ਲਈ। ਭੱਜੀ ਆ, ਭੱਜੀ ਆ, ਭੱਜੀ। ਆ ਲੈ। ਚੱਲ, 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 ਰੁਕਦੀ ਕਾਹਤੋਂ?
ਬਹੁਤ ਸਾਰੀਆਂ ਭੈਣਾਂ ਨੇ ਕਮੈਂਟ ਕੀਤੇ ਸੀ ਕਿ ਤੁਸੀਂ ਦੱਸੋ ਕਿਵੇਂ ਹੈਂਡੀਕੈਪ ਹੋਏ, ਵੀ ਸੱਟ ਲੱਗੀ ਜਾਂ ਕਿਵੇਂ ਲੱਗੀ। ਇਹ ਵੀਡੀਓ ਕੱਲ੍ਹ ਦੀ ਅਪਲੋਡ ਕਰੂੰਗੀ ਮੈਂ, ਕੱਲ੍ਹ ਨੂੰ ਬਣਾਉਂਗੀ ਇਹ ਸਾਰੇ ਵਿਸ਼ੇ 'ਤੇ, ਕਿਸ ਤਰ੍ਹਾਂ ਕਰਕੇ ਹੈਂਡੀਕੈਪ ਹੋਈ। ਇੱਥੇ ਹੀ ਅਸੀਂ ਵੀਡੀਓ the and ਕਰਦੇ ਹਾਂ ਜੀ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਦੇ ਹਾਂ, ਤੁਹਾਨੂੰ ਸਾਰਾ ਆਪਦੀ ਜ਼ਿੰਦਗੀ ਬਾਰੇ ਦੱਸਾਂਗੇ। ਧੰਨਵਾਦ ਜੀ।